ਮਾਈਕ੍ਰੋਓਵਨ, ਮਾਈਕ੍ਰੋਵੇਵ ਦੀ ਵਰਤੋਂ ਨੂੰ ਲੈ ਕੇ ਬੜੀ ਦੋ ਚਿੱਤੀ ਹੈ। ਫੋਇਲ ਪੇਪਰ ਵਰਤਣਾ ਹੈ ਕਿ ਨਹੀਂ ਵਰਤਣਾ, ਇਹਨੂੰ ਲੈ ਕੇ ਬਹੁਤ ਵੱਡੀ ਦੋ ਚਿੱਤੀ ਹੈ। ਇਹਨਾਂ ਚੀਜ਼ਾਂ ਬਾਰੇ ਦੱਸੋ।
WHO ਕਹਿੰਦਾ ਜੇ ਤੁਸੀਂ 5 ml ਤੱਕ ਐਲੂਮੀਨੀਅਮ ਰੋਜ਼ ਖਾਂਦੇ ਹੋ ਤਾਂ ਤੁਹਾਡੇ ਬਾਡੀ ਲਈ ਸੇਫ ਹੈ। ਹੁਣ ਜੇ ਤਾਂ ਤੁਸੀਂ ਹਰ ਮੀਲ ਹੀ ਜਿਹੜਾ ਫੋਇਲ ਪੇਪਰ ਉਹਦੇ ਪਾ ਕੇ ਲੈ ਕੇ ਜਾ ਰਹੇ ਹੋ, ਫਿਰ ਤਾਂ ਤੁਹਾਡੇ ਲਈ ਨੁਕਸਾਨਦਾਇਕ ਹੀ ਹੋਊਗਾ ਨਾ, ਕਿਉਂਕਿ ਐਲੂਮੀਨੀਅਮ ਕੀ ਕਰਦਾ ਵਾ, ਤੁਹਾਡੇ ਸਰੀਰ ਦੇ ਵਿੱਚ ਆਇਰਨ ਤੇ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਨੂੰ ਘਟਾ ਦਿੰਦਾ ਵਾ।
ਠੀਕ ਹੈ।
ਜਦੋਂ ਆਇਰਨ ਤੇ ਕੈਲਸ਼ੀਅਮ ਦਾ ਅਬਜ਼ੌਰਪਸ਼ਨ ਘਟ ਕੇ, ਮਤਲਬ ਤੁਹਾਡਾ ਖੂਨ ਘਟ ਗਿਆ ਤੇ ਤੁਹਾਡੀ ਹੱਡੀਆਂ ਕਮਜ਼ੋਰ ਹੋ ਗਈਆਂ, ਜਿਹੜਾ ਕਿ ਲੇਟਰ ਔਨ ਲੀਡ ਕਰਦਾ ਵਾ ਕਿਡਨੀ ਫੇਲਿਊਰ ਨੂੰ, ਹਾਰਟ ਅਟੈਕਸ ਨੂੰ, ਇਹ ਸਭ ਚੀਜ਼ਾਂ ਨੂੰ ਲੀਡ ਕਰਦਾ ਵਾ।
ਠੀਕ ਹੈ ਜੀ।
ਸੋ ਇਸ ਦਾ ਬੈਸਟ ਵਿਕਲਪ ਕੀ ਹੈ ਕਿ ਪੁਰਾਣੇ ਟਾਈਮ ਸਾਡੀ ਮਾਵਾਂ ਪੂਣੇ ਚ ਪਾ ਕੇ ਦਿੰਦੀਆਂ ਸੀਗੀਆਂ। ਪੂਣੇ ਚ ਪਾ ਕੇ ਰੋਟੀ ਲਪੇਟ ਕੇ ਲੈ ਜਾਓ, ਕੀ ਦਿੱਕਤ ਹੈਗੀ?
ਸਰਕੋਸ ਹੁੰਦੇ ਸੀ, ਮੈਨੂੰ ਯਾਦ ਆ।
ਕੀ ਚੀਜ਼ ਹੋ ਗਈ?
ਕਣਕ ਦੇ ਨਾੜ ਦੇ ਬਣੇ ਹੋਏ।
ਕਿੰਨੇ ਵਧੀਆ ਰੋਟੀਆਂ ਰਹਿੰਦੀਆਂ ਸੀਗੀਆਂ। ਜਾਂ ਫਿਰ ਜਿਹੜੇ ਉਹ ਬਲੈਕ ਕਲਰ ਦੇ ਲਿਫਾਫੇ ਜਿਹੇ ਆਉਂਦੇ, ਉਹਨਾਂ ਦੇ ਵਿੱਚ ਤੁਸੀਂ ਲਪੇਟ ਕੇ ਲੈ ਜਾਓ, ਕੀ ਨੁਕਸਾਨ ਉਹਦੇ ਵਿੱਚ? ਜਿਹੜਾ ਮਾਈਕ੍ਰੋਵੇਵ ਹੈ, ਉਹ ਦੇਖੋ ਅੱਜ ਦੀ ਬੇਸਿਕ ਨੀਡ ਆ ਮਾਈਕ੍ਰੋਵੇਵ ਨਾ। ਜੇ ਮੈਂ ਕਹਦਾ ਕਿ ਮਾਈਕ੍ਰੋਵੇਵ ਕਰੇ ਕੁਝ ਵੀ ਨਾ ਖਾਓਗੇ, ਬਾਹਰਲੇ ਮੁਲਕ ਦੇ ਲੋਕ ਵਿਚਾਰੇ ਰਹਿ ਹੀ ਨਹੀਂ ਸਕਦੇ ਉਸ ਤੋਂ ਬਿਨਾਂ।
ਰਹਿ ਨਹੀਂ ਸਕਦੇ।
ਸੋ ਫਿਰ ਉਹਨਾਂ ਲਈ ਇਹ ਹਦਾਇਤ ਹੈ ਕਿ ਉਹ ਕੋਸ਼ਿਸ਼ ਕਰਨ ਕਿ ਘੱਟ ਇਸਤੇਮਾਲ ਕੀਤਾ ਜਾਵੇ, ਜਿਹੜੇ ਬਿਨਾਂ ਰਿਹਾ ਹੀ ਨਹੀਂ ਜਾ ਸਕਦਾ ਉਸ ਤੋਂ ਰਿਹਾ ਜਾਵੇ। ਤੇ ਪਲੱਸ ਸਭ ਤੋਂ ਜ਼ਿਆਦਾ ਜਿਹੜੀ ਰੋਟੀ ਬਣਾਉਣੀ ਹੈ, ਉਹ ਪਲੀਜ਼ ਕਾਪਰ ਦੇ ਭਾਂਡਿਆਂ 'ਚ ਬਣਾਈ ਜਾਵੇ, ਐਲੂਮੀਨੀਅਮ ਦੇ ਭਾਂਡਿਆਂ 'ਚ ਨਹੀਂ।
ਠੀਕ ਹੈ।
ਕਿਉਂਕਿ ਟੈਫਲਨ ਕੋਟਿੰਗ ਦੇ ਵਿੱਚ ਆਪਣੀ ਆਦਤ ਕੀ ਹੈ, ਜਦੋਂ ਆਪਾਂ ਉਹ ਤੜਕਾ ਲਾਉਂਦੇ ਆ ਨਾ, ਤੜਕੇ ਲਾ ਕੇ ਆਪਾਂ ਕੜਛੀ ਨਾਲ ਜ਼ਰੂਰ ਜ਼ੋਰ ਕੇ ਰਗੜ ਦਿੰਦੇ, ਉਹ ਟੈਫਲਨ ਕੋਟਿੰਗ ਵੀ ਟੁੱਟ ਜਾਂਦੀ ਉਹਦੀ।
ਐਲੂਮੀਨੀਅਮ ਦੀ।
ਜਿਹੜੀ ਐਲੂਮੀਨੀਅਮ ਫੋਇਲ ਦੇ ਤਾਂ ਹੈ ਹੀ ਐਲੂਮੀਨੀਅਮ ਦੇ ਨੁਕਸਾਨ, ਜਿਹੜੇ ਟੈਫਲਨ ਵਾਲੇ ਆਪਾਂ ਅੱਜ ਕਹਿੰਦੇ ਨਾਨ ਸਟਿੱਕੀ ਜਾਏ, ਉਹਨੂੰ ਰਗੜ ਦਿੰਦੇ ਆਪਾਂ, ਉਹ ਟੈਫਲਨ ਵਿੱਚ ਆ ਜਾਂਦਾ।
ਨਾਨ ਸਟਿੱਕੀ ਆ ਗਈ।
ਉਹ ਟੈਫਲਨ ਹੋਰ ਕਾਰਸੀਨੋਜੈਨਿਕ, ਕੈਂਸਰ ਕਾਜ਼ਿੰਗ ਹੋ।
ਹਾਂ, ਆ ਨਾਨ ਸਟਿਕ ਦਾ ਬਹੁਤ ਜ਼ਿਆਦਾ ਟ੍ਰੈਂਡ ਵੱਧ ਗਿਆ। ਲੋਕ ਕਹਿੰਦੇ ਉਹਦੇ ਤੇ ਜੀ ਥੱਲੇ ਨਹੀਂ ਲੱਗਦੀ ਚੀਜ਼, ਆਮਲੇਟ ਸੌਖਾ ਬਣ ਜਾਂਦਾ ਹੈ, ਪੂੜਾ ਸੌਖਾ ਬਣ ਜਾਂਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਓਹੋ, ਥੱਲੇ ਨੀ ਲੱਗਦੇ ਉਹ, ਸਾਡੀ ਬੁੜੀਆਂ ਨੇ ਤਾਂ ਚੱਕ ਦੇਣਾ ਨੀਚੋਂ ਸਮਾਨ, ਉਹਨੇ ਕਹਿਣਾ ਸਮਾਨ ਨੀਚੇ ਲੱਗ ਗਿਆ, ਇਹਨੂੰ ਵੀ ਰਗੜ ਦੇ।
ਹੂੰ ਹੂੰ ਉਹ ਕੋਟਿੰਗ ਫਿਰ ਕੀ ਨੁਕਸਾਨ ਕਰਦੀ ਆ?
ਬਟ ਉਹ ਨਹੀਂ ਰਗੜਨਾ ਚਾਹੀਦਾ ਉਹਨੂੰ। ਕੋਟਿੰਗ ਕਾਰਸੀਨੋਜੈਨਿਕ ਹੁੰਦੀ, ਗੂਗਲ ਕਰਕੇ ਦੇਖੋ, ਉਹ ਲਿਖਿਆ ਹੋਇਆ ਕਿ ਇਹ ਕਾਰਸੀਨੋਜੈਨਿਕ ਹੈ, ਮਤਲਬ ਕੈਂਸਰ ਕਾਜ਼ਿੰਗ ਹੈ।
ਓ।
ਸੋ ਇਸ ਕਰਕੇ ਸਾਨੂੰ ਜੋ ਵੀ ਕੁਝ ਕਰਨਾ ਚਾਹੀਦਾ ਯਾਰ, ਕਾਪਰ ਯੂਟੈਂਸਿਲਸ, ਮਤਲਬ ਮੇਰੇ ਹਿਸਾਬ ਨਾਲ ਤੁਸੀਂ ਪੁਰਾਣੇ ਵਾਲਾ ਟਾਈਮ ਜਿਹੜਾ ਹੈ ਨਾ, ਉਹ ਅੱਜ ਲੈ ਆਓ, ਥੋੜੀ ਉਮਰ ਵੱਧ ਜਾਊਗੀ, ਮਿੱਟੀ ਦੇ ਕਸੋਰਿਆਂ 'ਚ ਰੋਟੀ ਬਣਾਓ, ਲਾਈਫ ਸਟਾਈਲ ਠੀਕ ਹੈ।
ਲਾਈਫ ਸਟਾਈਲ ਠੀਕ ਕਰ ਲਓ।
ਪੁਰਾਣੇ ਟ੍ਰੈਂਡ ਯਾਰ ਉਮਰ ਵਧਾਉਂਦੇ ਸੀ, ਅੱਜ ਦੇ ਟ੍ਰੈਂਡ ਅੱਜ ਦੇ ਵਹਿਮ ਭਰਮ ਹੈ ਬਸ।
ਮੈਨੂੰ ਐਂ ਲੱਗਦਾ ਹਾਂਡਾ ਸਾਹਿਬ, ਸਟੈਂਡਰਡ ਨੇ ਬੇੜਾ ਗਰਕ ਕੀਤਾ।
ਸਟੈਂਡਰਡਾਈਜੇਸ਼ਨ ਨੇ, ਅਰਬਨਾਈਜੇਸ਼ਨ ਨੇ, ਉਦੋਂ ਤੁਹਾਡੀ ਸੋਚ ਨੇ, ਸਟੇਟਸ ਨੇ, ਸਭ ਤੋਂ ਵੱਡੀ ਗੱਲ ਆ ਤੁਹਾਡੀ ਆਈ ਤੇ ਦੀ ਫੇਰ ਕੇ ਰੱਖ
ਹੁਣ ਓਨਾ ਜ਼ੋਰ ਚਾਹ ਬਣਾਉਣ ਤੇ ਨਹੀਂ ਬੀਬੀਆਂ ਲਾਉਂਦੀਆਂ ਜਿੰਨਾ ਕੱਪ ਵਿਖਾਉਣ ਤੇ ਲਾਈ ਜਾਂਦੀਆਂ।
ਕੱਪ ਵਿਖਾਣ ਤੇ ਲਾਉਂਦੀ ਹੈ। ਜਦ ਕਿ ਚਾਹ ਬਣੀ ਸੀ, ਕਹਿੰਦੇ ਸੀ ਕਿ ਮਿੱਠਾ ਠੋਕ ਕੇ, ਪੱਤੀ ਠੋਕ ਕੇ, ਦੁੱਧ ਰੋਕ ਕੇ।
ਪਰ ਅੱਗੋਂ ਜਿਹੜਾ ਬੰਦਾ ਆ ਰਿਹਾ ਨਾ ਹਾਂਡਾ ਸਾਹਿਬ, ਉਹ ਵੀ ਕੱਪ ਹੀ ਵੇਖਣ ਆ ਰਿਹਾ।
ਉਹ ਕਹਿੰਦਾ ਨਹੀਂ ਦੁੱਧ।
ਸਟੈਂਡਰਡ ਬੜਾ ਜੀ ਇਹਨਾਂ ਦਾ।
ਸਭ ਕਹਿੰਦੇ ਕਿ ਸਟੈਂਡਰਡਾਈਜੇਸ਼ਨ ਹੋਣੀ ਚਾਹੀਦੀ, ਬਟ ਮੇਰੇ ਹਿਸਾਬ ਨਾਲ ਜਿਹੜਾ ਪੁਰਾਣਾ ਵਿਰਸਾ ਸੀ ਨਾ, ਉਹ ਉਮਰ ਵਧਾਉਣ ਦਾ ਕਾਰਕ ਸੀਗਾ।
ਜੀ। ਪਲਾਸਟਿਕ ਦੇ ਭਾਂਡਿਆਂ ਬਾਰੇ ਦੱਸੋ ਜੀ, ਜਿਹੜਾ ਗਰਮ ਚੀਜ਼ਾਂ ਪਾ ਕੇ ਲੋਕ ਕਹਿੰਦੇ ਯਾਰ ਕੌਫੀ ਪਾ ਲਈ ਇਸ ਗਲਾਸ 'ਚ ਪਲਾਸਟਿਕ 'ਚ, ਮੈਂ ਇਹ ਪਤਾ ਨਹੀਂ ਕਿੰਨਾ ਅੰਦਰ ਪਲਾਸਟਿਕ ਚਲਾ ਗਿਆ।
ਕਾਫੀ ਕਾਫੀ ਵੱਡਾ ਇੱਕ ਵਾਇਰਲ ਹੋਇਆ ਸੀਗਾ ਕਿ ਇੱਕ ਬੰਦੇ ਦੇ ਦਿਮਾਗ ਦੇ ਵਿੱਚ ਪਲਾਸਟਿਕ ਮਿਲਿਆ।
ਹੂੰ
ਪਲਾਸਟਿਕ ਗਿਆ ਕਿੱਦਾਂ ਉਹਦੇ ਦਿਮਾਗ 'ਚ? ਜੇ ਪਲਾਸਟਿਕ ਦਿਮਾਗ 'ਚ ਕਿੱਦਾਂ ਗਿਆ ਕਿ ਉਹ ਜੋ ਵੀ ਕੁਝ ਖਾਂਦਾ ਸੀਗਾ, ਉਹ ਸਾਰਾ ਪਲਾਸਟਿਕ ਦੇ ਭਾਂਡਿਆਂ ਨੂੰ ਗਰਮ ਕਰਕੇ ਖਾਂਦਾ ਸੀਗਾ। ਕਿ ਪਲਾਸਟਿਕ ਦਾ ਗਲਾਸ ਲਿੱਤਾ, ਉਹਨੂੰ ਮਾਈਕ੍ਰੋਵੇਵ 'ਚ ਗਰਮ ਕੀਤਾ, ਪੀ ਗਿਆ। ਬਾਹਰੋਂ ਪਾਣੀ ਦੀ ਬੋਤਲ ਗਰਮ ਸੀਗੀ, ਉਹਨੂੰ ਫ੍ਰਿਜ 'ਚ ਲਾ ਕੇ ਠੰਡਾ ਕਰਤਾ, ਉਹਨੂੰ ਪਾਣੀ ਨੂੰ ਪੀ ਲਿਆ। ਉਦੋਂ ਬਾਅਦ ਜਿਹੜੇ ਉਹ ਪੀਜ਼ੇ ਪੂਜ਼ੇ, ਬਰਗਰ ਬੁਰਗਰ ਖਾਂਦਾ ਸੀ, ਉਹ ਵੀ ਪਲਾਸਟਿਕ ਦੇ ਪਲੇਟ ਦੇ ਵਿੱਚ ਗਰਮ ਕੀਤਾ, ਉਹਨੂੰ ਖਾ ਲਿਆ। ਕਿਉਂਕਿ ਬਾਹਰਲਾ ਜਿਹੜਾ ਚਲਨ ਹੈ ਨਾ, ਉੱਥੇ ਹਰ ਚੀਜ਼ ਮਾਈਕ੍ਰੋਵੇਵ ਕਰਕੇ ਤੁਸੀਂ ਖਾਂਦੇ ਹੋ। ਉਹ ਪਲਾਸਟਿਕ ਦੀ ਪਲੇਟ 'ਚ ਪਈ, ਅੰਦਰ ਪਾਈ, ਖਾ ਲਿਆ, ਗੱਲ ਖਤਮ ਹੋਈ। ਉਹ ਪਲਾਸਟਿਕ ਬਾਡੀ ਦੇ ਵਿੱਚ ਵਾਧਾ ਵਾਧਾ, ਮਾਈਕਰੋ ਪਲਾਸਟਿਕ ਉਹਦੇ ਬਲੱਡ ਸਟ੍ਰੀਮ ਦੇ ਉੱਤੇ ਉਹਦੇ ਬ੍ਰੇਨ 'ਚ ਚਲਾ ਗਿਆ। ਤੇ ਉਹ ਤਾਂ ਚਲੋ ਬਾਹਰਲੇ ਮੁਲਕ 'ਚ ਉਹਨਾਂ ਆਪਰੇਸ਼ਨ ਕਰਕੇ ਕੱਢਤਾ, ਬਟ ਹਿੰਦੁਸਤਾਨ ਦੇ ਤਾਂ ਵਿੱਚ ਤਾਂ ਇੰਨਾ ਟ੍ਰੈਂਡ ਹੀ ਹੈ ਨਹੀਂ। ਸੋ ਇੱਥੇ ਦਾ ਪਤਾ ਵੀ ਨਹੀਂ ਲੱਗਣਾ ਕਿ ਬੰਦਾ ਮਰਿਆ ਤਾਂ ਕਿਉਂ ਮਰ ਗਿਆ।
ਬਿਲਕੁਲ ਠੀਕ ਕਹਿ ਰਹੇ ਹੋ।
ਸੋ ਇਹ ਚੀਜ਼ਾਂ ਸਾਨੂੰ ਅੰਡਰਸਟੈਂਡ ਕਰਨੀ, ਪਲਾਸਟਿਕ ਕਰੋ ਇਸਤੇਮਾਲ। ਯਾਰ, ਹਰ ਚੀਜ਼ ਦਾ ਐਂਡ ਜਿਹੜਾ ਨਾ, ਅਤੀ ਆਫ ਐਵਰੀਥਿੰਗ is bad.